ਗੱਲ ਸੁਣੋ ਮੇਰੀ ਇੱਕ ਹੋਰ। ਆ ਲਵਲੀ ਮੇਰੇ ਕੋ ਆਇਆ ਸੀ।
ਹੂੰ।
ਕਹਿਣ ਡਿਆ ਵੀ ਰੁਪਿੰਦਰ ਨੂੰ ਸਕੂਲ ਭੇਜ ਦਿਆ ਕਰੀਏ।
ਅੱਛਾ।
ਕਿਤੇ ਉਹਦੇ ਕੰਨ ਭਰਦੀ ਹੋਣੀ ਆ, ਸਾਰਾ ਦਿਨ ਮੇਰਾ ਟਾਈਮ ਪਾਸ ਨਹੀਂ ਹੁੰਦਾ।
ਹੂੰ।
ਤੇ ਮੈਂ ਪੜ੍ਹੀ ਲਿਖੀ ਹੈਗੀ, ਮੈਂ ਸਕੂਲੇ ਲਵਾ ਦੋ। ਲਵਲੀ ਦੱਸਣ ਡਿਆ ਸੀ ਮੈਨੂੰ।
ਅੱਛਾ, ਨੌਕਰੀ ਕਰਨੀ।
ਮਾਰ ਲਓ ਆਵਾਜ਼ ਆਪੇ, ਕਹਿ ਦੋ।
ਰੁਪਿੰਦਰ, ਉਹ ਚਾਹ ਬਣਾ ਦੇ ਘੁੱਟ, ਇਹ ਤੇਰਾ ਤਾਂ ਟਾਈਮ ਨਹੀਂ ਲੱਗਣਾ ਜਾਪਦਾ। ਹਾਂ ਬਿਲਕੁਲ।
ਆਹ ਕੋਈ ਗੱਲ ਨਹੀਂ, ਤੁਸੀਂ ਆਪਣੇ ਤੌਰ ਤੇ ਗੱਲ ਕਰਕੇ ਵੇਖ ਲਿਓ ਮੰਮੀ ਨਾਲ ਕੀ ਕਹਿੰਦੇ।
ਉਹ ਕੋਈ ਨਹੀਂ, ਹੋ ਜਾਊਗਾ ਹੱਲ ਵੀ।
ਆਹ।
ਕੋਈ ਗੱਲ ਨਹੀਂ, ਆ ਜਾ ਚੱਲੀਏ।
ਤੇ ਰਾਤ ਨੂੰ ਛੱਡ ਲਾਂਗੇ ਫਿਰ ਬੰਬੀ। ਹਾਂ।
ਵੀ ਥੋੜਾ ਚਿਰ ਰੁਕ ਜਾਂਦੇ ਆ, ਚੱਲ ਬਹੁਤਾ ਨਹੀਂ ਤੇ ਸਾਲ ਤੇ ਰੁਕ ਹੀ ਜਾਣਾ ਸੀ ਨਾ।
ਮੈਂ ਵੀ ਇਹੋ ਸੋਚਿਆ ਸੀ ਕਿ ਸਾਲ ਚੱਲ।
ਧੁੱਪ ਬੜੀ ਪੈਣ ਦੀ, ਸਿੱਧੀ ਜਾ ਜਾਊਗਾ। ਹੂੰ ਸਿੱਧਾ ਸੂਰਜ ਪੈਣ ਡਿਆ।
ਤੇ ਆਪਾਂ ਇਦਾਂ ਨਾ ਕਰੀਏ, ਜੋਬਨ ਹੁਣਾਂ ਕੋਲ ਹੋ ਕੇ ਆਈਏ, ਨਾਲੇ ਤੇਰੇ ਪਿੰਡੋਂ ਹੋਵਾਂਗੇ।
ਜੋਬਨ।
ਮੁੜ ਕੇ ਕਣਕਾਂ ਦਾ ਕੰਮ ਪੈ ਜਾਣਾ ਵਾ, ਤੇ ਹੁਣ ਹੋ ਆਉਂਦੇ ਆ।
ਚਲੋ ਕੋਈ ਨਹੀਂ, ਫਿਰ ਇਦਾਂ ਕਰਦੇ ਆ, ਮੰਮੀ ਨੂੰ ਪੁੱਛ ਲੈਣੀ ਆ ਪਹਿਲਾਂ।
ਉਹ ਨਹੀਂ ਨਹੀਂ।
Hello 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 hello. ਹੋਰ ਘਰ ਸਾਰੇ ਠੀਕ ਨੇ?
ਹਾਂਜੀ, ਠੀਕ ਠਾਕ, ਵਧੀਆ ਸਰ। ਅੱਛਾ।
ਤੇ ਕਹਿੰਦੇ ਮੈਨੂੰ ਦੱਸ ਦੀ, ਤੇ ਮੈਂ ਕਿਹਾ ਚੱਲ ਅਜੇ ਰਮਾਨ ਕਰ ਲੈਂਦੇ ਘੜੀ, ਮੈਂ ਫੇਰ ਠਾਕ ਠਾਕ।
ਠੀਕ ਹੈ।
ਬੈਠੋ ਤੁਸੀਂ, ਮੈਂ ਪਾਣੀ ਲੈ ਕੇ ਆਉਣਾ।
ਉਹ ਬਹਿ ਜਾਓ, ਕੋਈ ਨਹੀਂ, ਪਾਣੀ ਪੀਤਾ ਆ, ਬਹਿ ਜਾਓ।
ਨਹੀਂ ਨਹੀਂ, ਕੱਟ ਇੱਥੇ ਕੱਟ, ਜਦੋਂ ਮੈਂ ਕਹਿਣਾ ਨਾ ਤੁਸੀਂ ਬੈਠੋ, ਮੈਂ ਪਾਣੀ ਲੈ ਕੇ ਆਉਣਾ, ਨਾਲੇ ਬੀਜ ਨੂੰ ਬੁਲਾ ਕੇ ਲਿਆਉਣਾ।
ਉਹ ਨਹੀਂ ਨਹੀਂ ਵੀਰ ਜੀ, ਬੈਠੋ ਤੁਸੀਂ ਤੇ ਮੈਂ ਲਿਆਉਣੀ ਪਾਣੀ।
ਕਾਰੋਬਾਰ ਵਧੀਆ ਜੇ, ਅੱਜ ਵਿਹਲਾ ਸੀਗਾ।
ਮਾਈਕ ਲੈ ਲਓ ਰੀਨਾ।
ਚੱਲ ਰੈਸਟ ਕਰ ਲੈਣਾ।
ਮਾਈਕ।
ਮਾਈਕ ਦਾ ਤੇ ਭਾਬੀ ਆਪ ਹੀ ਇਹਨੂੰ ਸਮਝ ਹੋਣੀ ਚਾਹੀਦੀ ਹੈ। ਨਹੀਂ ਲੈਣਾ ਹੂੰ।
ਨਾ ਮੋਟਰਸਾਈਕਲ ਤੇ ਪੰਜੀ ਰੁਪਏ ਜੋਬਨ ਇਦਾਂ ਇੱਕ ਦਿਨ ਬੈਠੇ ਤੇ ਰੁਪਿੰਦਰ ਡਈ ਸੀ ਦੱਸਣ।
ਕੀ ਕਰ ਸਕਦੇ, ਰੱਬ ਦੀਆਂ ਲਿਖਿਆ ਅੱਗੇ ਜ਼ੋਰ ਤੇ ਲਿਖਦਾ ਨਹੀਂ।
ਆਹੋ, ਇਹ ਤੇ ਹੈ ਹੀ ਹੈ।
ਇੱਥੇ ਨੂੰ ਕੱਟ ਲਵਾਓ।
ਹਾਂ ਹਾਂ।
ਉਦਾਂ ਕਿੱਥੇ ਸਰਦਾ।
ਆਹੋ, ਇਹ ਤੇ ਹੈ ਹੀ ਹੈ। ਤੂੰ ਕਹਿਣਾ ਵਾ ਨਾ ਵੀ ਚਾਹ ਪੀਓ ਤੇ ਮੈਂ ਚੱਲੀ ਬੀਜੀ ਲੱਗੇ ਤੇ ਵੇਖਨੇ ਆ, ਤੱਕ ਮਾਰਨੇ ਆ ਕੁੜੀ ਦੀ।
ਠੀਕ ਹੈ।
ਕੀ ਪਤਾ ਅਸੀਂ ਵੀ ਚੋਲੇ ਬਣ ਜਾਈਏ ਤੇਰੇ।
ਜੀ, ਚਲੋ ਠੀਕ ਹੈ।
ਆਹੋ, ਇੰਨਾ ਸ਼ਰਮਿੰਦਾ ਨਾ ਹੋਵੇ।
ਉਮਰ ਥੋੜਾ ਹੁਣ ਘਰ ਦਾ ਕੰਮ ਵੀ ਹੋਇਆ, ਬਾਹਰ ਦਾ ਵੀ ਕਰਨਾ ਹੋਇਆ, ਸਾਰੇ ਕੰਮ ਥੋੜਾ ਹੁੰਦੇ ਆ।
ਉਹ ਤਾਂ ਆਖਿਆ ਵੀ ਹੁਣ ਨਜ਼ਰ ਵੀ ਨਹੀਂ ਹੁੰਦੇ।
ਚੱਲ ਉਹ ਘਰ ਦਾ ਕਰਿਆ ਕਰੂ।
ਤੇ ਤੂੰ ਨਾ ਇੰਨਾ ਕੰਮ ਕਰ ਜ਼ਰੂਰ।
ਚਲੋ ਕੋਈ ਗੱਲ ਨਹੀਂ ਆ, ਕੁੜੀ ਵੇਖ ਲੈਨੇ ਆ ਕੋਈ।
ਆਹ ਕੁੜੀ ਵੇਖ ਲਓ।
ਤੇ ਇਹ ਆ ਵੀ ਇੱਥੇ ਇੱਥੇ ਸ਼ੁਰੂ ਕਰਿਆ ਤੇ ਕੀ ਫਾਇਦਾ ਹਨਾ।
ਹਾਂ, ਨਹੀਂ ਫਾਇਦਾ।
ਹਾਂਜੀ, ਤੇ ਚੱਲ ਇਹ ਵੀ ਉਹਨਾਂ ਦੀ ਵੀ ਸਲਾਹ ਹੋਊਗੀ, ਕੁੜੀ ਨੂੰ ਵੇਖ ਲੈਣਗੇ ਚਾਹੇ ਕਿੱਦਾਂ ਆ।
ਠੀਕ ਆ, ਉਹ ਝਾਤੀ ਮਾਰ ਲੈਣਗੇ।
ਉਮਰ ਤੇ ਉਹਨਾਂ ਕੱਟਣੀ ਹੈ ਸਾਰੀ ਦੋਵਾਂ ਨੇ।
ਆਹੋ, ਉਹਨਾਂ ਨੇ।
ਹਾਂਜੀ,
ਗੱਲ ਸੁਣੋ ਮੇਰੀ ਇੱਕ ਹੋਰ। ਆ ਲਵਲੀ ਮੇਰੇ ਕੋ ਆਇਆ ਸੀ।
ਹੂੰ।
ਕਹਿਣ ਡਿਆ ਵੀ ਰੁਪਿੰਦਰ ਨੂੰ ਸਕੂਲ ਭੇਜ ਦਿਆ ਕਰੀਏ।
ਅੱਛਾ।
ਕਿਤੇ ਉਹਦੇ ਕੰਨ ਭਰਦੀ ਹੋਣੀ ਆ, ਸਾਰਾ ਦਿਨ ਮੇਰਾ ਟਾਈਮ ਪਾਸ ਨਹੀਂ ਹੁੰਦਾ।
ਹੂੰ।
ਤੇ ਮੈਂ ਪੜ੍ਹੀ ਲਿਖੀ ਹੈਗੀ, ਮੈਂ ਸਕੂਲੇ ਲਵਾ ਦਿਓ। ਲਵਲੀ ਦੱਸਣ ਡਿਆ ਸੀ ਮੈਨੂੰ।
ਅੱਛਾ, ਨੌਕਰੀ ਕਰਨੀ।
ਮਾਰ ਲਓ ਆਵਾਜ਼ ਆਪੇ, ਕਹਿ ਦੋ।
ਰੁਪਿੰਦਰ, ਉਹ ਚਾਹ ਬਣਾ ਦੇ ਘੁੱਟ, ਇਹ ਤੇਰਾ ਤਾਂ ਟਾਈਮ ਨਹੀਂ ਲੱਗਣਾ ਜਾਪਦਾ। ਹਾਂ ਬਿਲਕੁਲ ਬਿਲਕੁਲ।
ਆਹ ਕੋਈ ਗੱਲ ਨਹੀਂ, ਤੁਸੀਂ ਆਪਣੇ ਤੌਰ ਤੇ ਗੱਲ ਕਰਕੇ ਵੇਖ ਲਿਓ ਮੰਮੀ ਨਾਲ ਕੀ ਕਹਿੰਦੇ।
ਉਹ ਕੋਈ ਨਹੀਂ, ਹੋ ਜਾਊਗਾ ਹੱਲ ਵੀ।
ਆਹ।
ਕੋਈ ਗੱਲ ਨਹੀਂ, ਆ ਜਾ ਚੱਲੀਏ।
ਤੇ ਰਾਤ ਨੂੰ ਛੱਡ ਲਾਂਗੇ ਫਿਰ ਬੰਬੀ। ਹਾਂ।
ਵੀ ਥੋੜਾ ਚਿਰ ਰੁਕ ਜਾਂਦੇ ਆ, ਚੱਲ ਬਹੁਤਾ ਨਹੀਂ ਤੇ ਸਾਲ ਤੇ ਰੁਕ ਹੀ ਜਾਣਾ ਸੀ ਨਾ।
ਮੈਂ ਵੀ ਇਹੋ ਸੋਚਿਆ ਸੀ ਕਿ ਸਾਲ ਚੱਲ।
ਧੁੱਪ ਬੜੀ ਪੈਣ ਦੀ, ਸਿੱਧੀ ਆ ਜਾਊਗਾ। ਹੂੰ ਸਿੱਧਾ ਸੂਰਜ ਪੈਣ ਡਿਆ।
ਤੇ ਆਪਾਂ ਇਦਾਂ ਨਾ ਕਰੀਏ, ਜੋਬਨ ਹੁਣਾਂ ਕੋਲੋਂ ਹੋ ਕੇ ਆਈਏ, ਨਾਲੇ ਤੇਰੇ ਪਿੰਡੋਂ ਹੋਵਾਂਗੇ।
ਜੋਬਨ ਵੀ-
ਮੁੜ ਕੇ ਕਣਕਾਂ ਦਾ ਕੰਮ ਪੈ ਜਾਣਾ ਵਾ ਤੇ ਹੁਣ ਹੋ ਆਉਂਦੇ ਆ।
ਚਲੋ ਕੋਈ ਨਹੀਂ, ਫਿਰ ਇਦਾਂ ਕਰਦੇ ਆ, ਮੰਮੀ ਨੂੰ ਪੁੱਛ ਲੈਣੀ ਆ ਪਹਿਲਾਂ।
ਉਹ ਨਹੀਂ ਨਹੀਂ।
Hello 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 hello. ਹੋਰ ਘਰ ਸਾਰੇ ਠੀਕ ਨੇ?
ਹਾਂਜੀ, ਠੀਕ ਠਾਕ, ਵਧੀਆ ਸਾਰੇ। ਅੱਛਾ।
ਤੇ ਕਹਿੰਦੇ ਮੈਨੂੰ ਦੱਸ ਦੀ, ਤੇ ਮੈਂ ਕਿਹਾ ਚੱਲ ਅਜੇ ਰਮਾਨ ਕਰ ਲੈਂਦੇ ਘੜੀ, ਮੈਂ ਫੇਰ ਠਾਕ ਠਾਕ।
ਠੀਕ ਹੈ।
ਠੀਕ।
ਬੈਠੋ ਤੁਸੀਂ, ਮੈਂ ਪਾਣੀ ਲੈ ਕੇ ਆਉਣਾ।
ਉਹ ਬਹਿ ਜਾਓ, ਕੋਈ ਨਹੀਂ, ਪਾਣੀ ਪੀਤਾ ਆ, ਬਹਿ ਜਾਓ।
ਨਹੀਂ ਨਹੀਂ, ਕੱਟ ਇੱਥੇ ਕੱਟ, ਜਦੋਂ ਮੈਂ ਕਹਿਣਾ ਨਾ ਤੁਸੀਂ ਬੈਠੋ, ਮੈਂ ਪਾਣੀ ਲੈ ਕੇ ਆਉਣਾ, ਨਾਲੇ ਬੀਜੀ ਨੂੰ ਬੁਲਾ ਕੇ ਲਿਆਉਣਾ।
ਉਹ ਨਹੀਂ ਨਹੀਂ ਵੀਰ ਜੀ, ਬੈਠੋ ਤੁਸੀਂ ਤੇ ਮੈਂ ਲਿਆਉਣੀ ਪਾਣੀ।
ਕਿੱਦਾਂ?
ਕਾਰੋਬਾਰ ਵਧੀਆ ਜੇ, ਅੱਜ ਵਿਹਲਾ ਸੀਗਾ।
ਮਾਈਕ ਲੈ ਲਓ ਨਹੀਂ ਨਾ।
ਚੱਲ ਰੈਸਟ ਕਰ ਲੈਣਾ।
ਮਾਈਕ।
ਮਾਈਕ ਦਾ ਤੇ ਭਾਬੀ ਆਪ ਹੀ ਇਹਨੂੰ ਸਮਝ ਹੋਣੀ ਚਾਹੀਦੀ ਹੈ। ਨਹੀਂ ਜਾਣਾ। ਹੂੰ।
ਨਾ ਮੋਟਰਸਾਈਕਲ ਤੇ ਪੰਜੀ ਰੁਪਏ ਜੋਬਨ ਇਦਾਂ ਇੱਕ ਦਿਨ ਬੈਠੇ ਤੇ ਰੁਪਿੰਦਰ ਡਈ ਸੀ ਦੱਸਣ।
ਕੀ ਕਰ ਸਕਦੇ, ਰੱਬ ਦੀਆਂ ਲਿਖਿਆ ਅੱਗੇ ਜ਼ੋਰ ਤੇ ਲਿਖਦਾ ਨਹੀਂ।
ਆਹੋ, ਇਹ ਤੇ ਹੈ ਹੀ ਹੈ।
ਇੱਥੇ ਨੂੰ ਕੱਟ ਲਵਾਓ।
ਹਾਂ ਹਾਂ।
ਉਦਾਂ ਕਿੱਥੇ ਸਰਦਾ।
ਆਹੋ, ਇਹ ਤੇ ਹੈ ਹੀ ਹੈ। ਤੂੰ ਕਹਿਣਾ ਵਾ ਨਾ ਵੀ ਚਾਹ ਪੀਓ ਤੇ ਮੈਂ ਚੱਲੀ ਬੀਜੀ ਲੱਗੇ ਤੇ ਵੇਖਨੇ ਆ, ਤੱਕ ਮਾਰਨੇ ਆ ਕੁੜੀ ਦੀ।
ਠੀਕ ਹੈ
ਕੀ ਪਤਾ ਅਸੀਂ ਵੀ ਚੋਲੇ ਬਣ ਜਾਈਏ ਤੇਰੇ।
ਜੀ, ਚਲੋ ਠੀਕ ਹੈ।
ਆਹੋ, ਇੰਨਾ ਸ਼ਰਮਿੰਦਾ ਨਾ ਹੋਵੇ।
ਉਮਰ ਥੋੜਾ ਹੁਣ ਘਰ ਦਾ ਕੰਮ ਵੀ ਹੋਇਆ, ਬਾਹਰ ਦਾ ਵੀ ਕਰਨਾ ਹੋਇਆ, ਸਾਰੇ ਕੰਮ ਥੋੜਾ ਹੁੰਦੇ ਆ।
ਉਹ ਤਾਂ ਆਖਿਆ ਵੀ ਹੁਣ ਨਜ਼ਰ ਵੀ ਨਹੀਂ ਨਹੀਂ ਹੁੰਦੇ।
ਚੱਲ ਉਹ ਘਰ ਦਾ ਕਰਿਆ ਕਰੂ।
ਤੇ ਤੂੰ ਨਾ ਇਹਨਾਂ ਕੰਮ ਕਰ ਜ਼ਰੂਰ।
ਚਲੋ ਕੋਈ ਗੱਲ ਨਹੀਂ ਆ, ਕੁੜੀ ਵੇਖ ਲੈਨੇ ਆ ਕੋਈ।
ਆਹ ਕੁੜੀ ਵੇਖ ਲਓ।
ਤੇ ਇਹ ਆ ਵੀ ਇੱਥੇ ਇੱਥੇ ਸ਼ੁਰੂ ਕਰਿਆ ਤੇ ਕੀ ਫਾਇਦਾ ਹਨਾ।
ਹਾਂ, ਨਹੀਂ ਫਾਇਦਾ।
ਹਾਂਜੀ, ਤੇ ਚੱਲ ਇਹ ਵੀ ਉਹਨਾਂ ਦੀ ਵੀ ਸਲਾਹ ਹੋਊਗੀ, ਕੁੜੀ ਨੂੰ ਵੇਖ ਲੈਣਗੇ ਚਾਹੇ ਕਿੱਦਾਂ ਆ।
ਠੀਕ ਆ, ਉਹ ਝਾਤੀ ਮਾਰ ਲੈਣਗੇ।
ਉਮਰ ਤੇ ਉਹਨਾਂ ਕੱਟਣੀ ਆ ਸਾਰੀ ਦੋਵਾਂ ਨੇ।
ਆਹੋ, ਉਹਨਾਂ ਨੇ।
ਹਾਂਜੀ।